ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਧੁੱਪ ਮਿੱਤਰੋ ਵਾਹਵਾ ਨਿਕਲ ਆਈ ਆ, ਬੱਚੇ ਬੁੱਚੇ ਬਹਾਉਣੇ ਆ ਆਪਾਂ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇਸੇ ਕੰਮ ਤੇ ਆਈਏ ਕਿ ਬਿੱਲੀ ਅੰਦਰ ਵੜ ਗਈ ਸੀ ਰਾਤ, ਖੰਭ ਖਿੱਚੇ ਪਏ ਆ। ਤੇ ਬਿੱਲੀ ਆਪਾਂ ਨੂੰ ਨਹੀਂ ਪਤਾ ਲੱਗਾ ਯਾਰ, ਭੱਜ ਗਈ ਬਿੱਲੀ। ਬਿੱਲੀ ਆਈ ਜ਼ਰੂਰ ਸੀ, ਵਿੱਚ ਵੀ ਆਈ ਸੀਗੀ। ਤੇ ਮਤਲਬ ਆਪਾਂ 10:30 ਵਜੇ ਤੱਕ ਤਾਂ ਨਿਗਾਹ ਹੀ ਰੱਖੀ ਆ, ਤੇ 10:30 ਵਜੇ ਤੱਕ ਤਾਂ ਨਹੀਂ ਆਈ। ਇਹ ਆਈ ਹੋਊਗੀ ਘੱਟੋ ਘੱਟ 12-1 ਵਜੇ ਬਿੱਲੀ। ਉਦੋਂ ਯਾਰ ਸੌਂ ਸੂੰ ਗਏ, ਨਹੀਂ ਪਤਾ ਲੱਗਾ ਤੇ ਆਪਾਂ ਹੀ ਖੁੱਲ੍ਹਾ ਰਹਿਣ ਤਾ ਪਿੰਜਰਾ ਲੱਗਾ। ਕੋਈ ਨਹੀਂ, ਅੱਜ ਆ ਗਈ, ਕੱਲ੍ਹ ਨੂੰ ਫੇਰ ਆਊਗੀ, ਕੋਈ ਨਹੀਂ। ਤੇ ਆ ਹੁਣ ਵੇਲੇ ਖੰਭ ਖੁੰਭ ਖਿਲਰੇ ਪਏ ਆ, ਆ ਵਿੱਚੋਂ ਕੱਢ ਕੇ ਲੈ ਗਈ ਵੀ ਖੰਭ ਇਹ। ਚਲੋ ਕੋਈ ਨਹੀਂ, ਕੱਲ੍ਹ ਨੂੰ ਫੇਰ ਆਊਗੀ। ਬਿੱਲੀ ਬਹੁਤ ਤਕੜੀ ਹੈ ਮਿੱਤਰੋ, ਆਪਾਂ ਸਾਰੀ ਵਿਖਾਵਾਂਗੇ ਫਿਰ ਉਹ ਬਿੱਲੀ। ਉਹ ਪਿਛਲੀ ਤਾਂ ਦੇ ਦਿੱਤੀ ਸੀ ਨਾ, ਇਹ ਆਪਾਂ ਪੂਰੀ ਵਿਖਾਵਾਂਗੇ। ਰਾਤ ਨੂੰ ਫੁੱਲ ਰੱਖਾਂਗੇ ਚਾਰਜਰ। ਬਿੱਲੀ ਫਿਰ ਫੜਨ ਦੇ ਵਿੱਚ ਆਪਾਂ ਫੇਰ ਅੱਜ ਨਾਕਾਮਯਾਬ। ਇੱਕ ਯਾਰ ਕਬੂਤਰੀ ਢਿੱਲੀ ਹੋ ਗਈ ਆ ਹਾਲੀ, ਇਹਨਾਂ ਲੱਤਾਂ ਇਹਨਾਂ ਥੋੜ੍ਹੀਆਂ ਘੱਟ ਕੰਮ ਕਰਦੀਆਂ, ਪਤਾ ਨਹੀਂ ਠੰਡ ਕਰਕੇ ਰੁਕੀਆਂ ਲੱਗਦੀਆਂ। ਤੇ ਜੇ ਕਿਸੇ ਮੇਰੇ ਵੀਰ ਭਰਾ ਕੋਲ ਇਲਾਜ ਹੋਵੇ ਤਾਂ ਜ਼ਰੂਰ ਦੱਸਿਓ ਯਾਰ, ਹਨਾ। ਤੇ ਬਾਕੀ ਆਪਾਂ ਤਾਂ ਆਪਦਾ ਟਰੀਟਮੈਂਟ ਕਰੀ ਜਾਂਦੇ ਹਾਂ ਇਹਦੇ ਨਾਲ, ਕਿਸੇ ਨੂੰ ਹੋਰ ਵੀ ਪਤਾ ਹੋਇਆ ਤੇ ਦੱਸ ਦਿਓ ਜੀ। ਤੇ ਇਹਦੀ ਨਾ ਆਪਾਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਲਗਭਗ ਆਪਾਂ ਕੱਲ੍ਹ ਪਾਈ ਸੀਗੀ, ਤੇ ਉਸੇ ਵੀਡੀਓ 'ਚ ਕੰਮ ਹੋ ਗਿਆ ਫੇਰ ਇਹਦਾ। ਅੱਗੇ ਆਪਾਂ ਰੱਤੇ ਦੀ ਪਾਈ ਸੀ, ਰੱਤੇ ਦਾ ਕੰਮ ਹੋ ਗਿਆ। ਤੇ ਇਹ ਮਿੱਤਰੋ ਹੁਣ ਲੱਤਾਂ ਘੱਟ ਕੰਮ ਕਰਦੀਆਂ, ਠੰਡ ਕਰਕੇ ਆ। ਆਪਾਂ ਇਹਦੀ ਵੀਡੀਓ ਪਾਈ ਸੀ ਕੱਲ੍ਹ, ਤੇ ਵੀਡੀਓ ਆਪਾਂ ਨਾਲ ਦੀ ਨਾਲ ਡਿਲੀਟ ਕਰਤੀ ਫਿਰ ਆਪਾਂ, ਮਤਲਬ ਉਦੋਂ ਨਹੀਂ ਕੀਤੀ ਗੀ। ਤੇ ਵਾਹਵਾ ਜਣਿਆਂ ਨੇ ਵੇਖ ਲਈ ਸੀ, ਆਪਾਂ ਫਿਰ ਅੱਜ ਕੀਤੀ ਆ। ਇੱਕ ਦਿਨ ਹੋ ਗਿਆ ਸੀ ਪਾਈ ਨੂੰ, ਤੇ ਅੱਜ ਆਪਾਂ ਵੀਡੀਓ ਇਹਦੀ ਡਿਲੀਟ ਕਰਤੀ ਆ। ਹੁਣ ਨਹੀਂ ਆਪਾਂ ਵੱਡੇ ਕਬੂਤਰਾਂ ਦੀ ਕਿਸੇ ਦੀ ਵੀ ਯਾਰ ਪਾਉਂਦੇ, ਹੁਣ ਆਪਾਂ ਗਰਮੀ 'ਚ ਪਾਵਾਂਗੇ, ਤਾਂ ਹੀ ਆਪਾਂ ਸ਼ੌਂਕ ਕਰਾਈਏ ਹੁਣ ਆਪਾਂ ਕਿਸੇ ਕਬੂਤਰ ਦਾ ਨੇੜਿਓਂ। ਆਹ ਕਾਲੇ ਕਬੂਤਰ ਜ਼ਰੂਰ ਵੇਖ ਲਿਆ ਕਰੋ ਆਹ ਵਾਲੇ। ਬੱਚੇ ਸੈੱਟ ਬੈਠੇ ਸਾਰੇ। ਉਹ ਕਬੂਤਰ ਪਾਸੇ ਕਰਨਾ ਆਪਾਂ ਲਾਲ ਸਿਰਾ, ਉਹਨੂੰ ਆਪਾਂ ਹੋਰ ਖੁੱਡੇ ਛੱਡਾਂਗੇ ਅੱਜ, ਕੇਰਾਂ ਫਿਰਦਾ ਰਹਿਣ ਦੇ, ਦੁਪਹਿਰੇ ਹੀ ਚੱਕਾਂਗੇ। ਹੋਰ ਤਾਂ ਲਗਭਗ ਸੈੱਟ ਆ ਸਾਰੇ। ਹਾਂ ਬਈ, ਜਿਹੜਾ ਆਪਣਾ ਕੱਲ੍ਹ ਬੱਚਾ ਉੱਡਿਆ ਸੀਗਾ, ਉਹ ਅੱਜ ਫੇਰ ਛੱਡਾਂਗੇ ਆਪਾਂ। ਆਪਾਂ ਲਗਾਤਾਰ ਹੀ ਛੱਡਣਾ, ਕਿਉਂਕਿ ਧੁੱਪ ਨਿਕਲਦੀ ਆਉਂਦੀ ਆ, ਤੇ ਥੋੜ੍ਹੀ ਹੋਰ ਨਿਕਲ ਆਵੇ ਤੇ ਆਪਾਂ ਛੱਡਾਂਗੇ ਫੇਰ ਉਹਨੂੰ। ਹੁਣ ਇਹਨੂੰ ਦਵਾਈ ਬੂਟੀ ਦੇ ਕੇ ਧੁੱਪੇ ਬਹਾਇਆ ਯਾਰ, ਲੱਤਾਂ ਚੱਲ ਪਈਆਂ। ਹੋਰ ਤਾਂ ਕੋਈ ਪ੍ਰੋਬਲਮ ਨਹੀਂ, ਲੱਤਾਂ ਦਾ ਹੀ ਯਾਰ ਔਖਾ ਕੰਮ ਇਹਦਾ, ਪਤਾ ਨਹੀਂ ਕਾਹ ਤੋਂ। ਥੋੜ੍ਹਾ ਬੱਚੇ ਬੁੱਚੇ ਬਹਾ ਦਿੰਨੇ ਆ, 10-15 ਮਿੰਟ ਰੁਕ ਕੇ ਬੱਚੇ ਬਹਾ ਦਿੰਨੇ ਆ, ਨਾਲੇ ਪਾਣੀ ਲੈ ਕੇ ਆਉਣੇ ਆਪਾਂ ਥੱਲੋਂ ਗਰਮ। ਆਹ ਸਿਰਿੰਜ ਤੇ ਲੀਟਰ ਪਿਆ, ਪਾਣੀ ਗਰਮ ਲਿਆ ਕੇ ਤੇ ਪਾਣੀ ਗਰਮ ਦੇ ਕੇ ਤੇ ਨਾਲ ਨਾਲ ਬਹਾ ਦਾਂਗੇ। ਫਿਰ ਆਪਾਂ ਅਗਾਂਹ ਕਰਦੇ ਹਾਂ ਕੰਟੀਨਿਊ। ਗਰਮ ਪਾਣੀ ਦੇ ਕੇ ਤੇ ਬੱਚੇ ਆਪਾਂ ਸਾਰੇ ਬਹਾਤੇ ਆ, ਉੱਡ ਉੱਡ ਕੇ ਆਹ ਛੱਤੀ ਜਾ ਵੜੇ ਆ। ਤੇ ਜਿਹੜਾ ਆਪਣਾ ਕੱਲ੍ਹ ਬੱਚਾ ਉੱਡਿਆ ਸੀ, ਉਹ ਵੀ ਬਹਾਤਾ ਆਪਾਂ। ਉਹ ਬੈਠਾ ਹੈਗਾ, ਆਹ ਬੈਠਾ, ਉਹ ਤਾਂ ਉਂਝ ਕੱਢੀ ਬੈਠਾ ਚਿੱਟਾ ਜਿਹਾ, ਆ ਭੂਰੇ ਇਹਦੇ ਮਗਰ ਬੈਠਾ, ਇਹ ਬੱਚਾ ਇਹ। ਤੇ ਇੱਕ ਆਪਾਂ ਹੋਰ ਛੱਡਣਾ ਬੱਚਾ, ਉਹ ਹੈਗਾ ਆਪਣੇ ਰੱਤੇ ਕਬੂਤਰ ਦਾ, ਉਹ ਬੈਠਾ ਹੋਊਗਾ। ਰੱਬ ਤੇਰਾ ਭਲਾ ਕਰੇ, ਕਿੱਥੇ ਬੈਠਾ, ਕਿੱਥੇ ਬੈਠਾ? ਇੱਧਰ ਹੈ ਨਹੀਂ, ਆ ਬੈਠਾ ਲੈ, ਇੱਟ ਤੇ ਚੜ੍ਹਿਆ ਬੈਠਾ। ਆ ਬੱਚਾ। ਆ ਬੱਚਾ ਸੀਗਾ। ਬਹਿ ਜਾ। ਲਓ ਜੀ, ਬਹਿ ਗਿਆ ਵੀ। ਹੋਰ ਇੱਕ ਰੱਤਾ ਛੱਡ ਦਈਏ, ਰੱਤਾ ਦੂਰੋਂ ਹੀ ਦਿਸ ਜਾਂਦਾ, ਉਹ ਬੈਠਾ। ਹੋਰ ਤਾਂ ਕੋਈ ਨਹੀਂ ਛੱਡਣ ਵਾਲਾ ਬਈ। ਲਓ ਜੀ, ਇਹ ਵੀ ਬਹਿ ਗਿਆ। ਬਸ ਹੋਰ ਇੱਕ ਦੋ ਕਬੂਤਰੀਆਂ ਧੁੱਪੇ ਪਾ ਦਿੰਨੇ ਆਪਾਂ। ਤੇ ਬਸ ਆਪਣਾ ਇੰਨੇ ਕੁ ਛੱਡਣੇ ਸੀ, ਅੱਜ ਛੱਡਤੇ ਆ। ਚੱਲ ਪਏ ਆਪਾਂ ਅੱਡੇ ਨੂੰ ਤੇ ਦਵਾਈ ਬੂਟੀ ਲੈ ਕੇ ਆਉਣੀ ਯਾਰ ਕਬੂਤਰਾਂ ਦੀ। ਗੋਲੀਆਂ ਲੈ ਕੇ ਆਉਣੀਆਂ ਹਜੇ ਤਾਂ, ਬਾਕੀ ਤਾਂ ਦਵਾਈ ਬੂਟੀ ਸਾਰੀ ਆਪਣੇ ਕੋਲ ਹੈਗੀ ਆ। ਤੇ ਗੋਲੀਆਂ ਖਤਮ ਹੋ ਗਈਆਂ ਸੀ, ਉਹ ਲੈ ਕੇ ਆਉਣੇ ਆਪਾਂ। ਚੱਲਦੇ ਆਂ ਅੱਡੇ ਤੇ। ਰੋਲਿਆਂ ਦੀ ਗੋਲੀ ਆਪਾਂ ਨੈਰੋਬੀਨ ਫੋਰਟ, ਇਹ ਹੁੰਦੀ ਆ ਖੂਨ ਸਰਕਲ ਤੋਂ ਤੇ ਮਤਲਬ ਦਾਣਾ ਪਾਣੀ ਦਾ ਵਧੀਆ ਹਾਈ ਹੁੰਦਾ ਤੇ ਖੂਨ ਖਾਨ ਸਰਕਲ ਕਰਦਾ ਰਹਿੰਦਾ, ਉੱਡਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਇਹ ਚੀਜ਼ ਤੋਂ ਹੁੰਦੀ ਇਹ ਗੋਲੀ। ਤੇ ਇਹ ਕੁੱਕੜਾਂ ਨੂੰ ਦੇ ਸਕਦੇ ਆ ਆਪਾਂ ਸਾਬਤੀ ਇੱਕ ਗੋਲੀ, ਤੇ ਕਬੂਤਰ ਨੂੰ ਆਪਾਂ ਤੀਜਾ ਹਿੱਸਾ, ਤੇ ਜਾਂ ਛੋਟਾ ਬੱਚਾ ਉਹਨੂੰ ਫਿਰ ਆਪਾਂ ਚੌਥਾ ਹਿੱਸਾ ਦੇ ਸਕਦੇ ਆ। ਤੇ ਆਹ ਕਬੂਤਰ ਖੂਨ ਸਰਕਲ ਨਹੀਂ ਕਰਦਾ ਗਾ, ਤੇ ਇਹਨੂੰ ਆਪਾਂ ਤੀਜਾ ਹਿੱਸਾ ਦੇ ਦਿੰਨੇ ਗੋਲੀ ਦਾ, ਤੇ ਨਾਲ ਗਰਮ ਪਾਣੀ ਦੇ ਦਿੰਨੇ ਆ। ਸੁਬਹ ਸ਼ਾਮ ਦੇ ਦਿਆ ਕਰਾਂਗੇ ਦੋ ਵਾਰੀ, ਤੇ ਕਰਨ ਲੱਗ ਜੂਗਾ। ਜੀ ਮਿੱਤਰੋ, ਗੋਲੀ ਦੇ ਆਪਾਂ ਤਿੰਨ ਹਿੱਸੇ ਕਰ ਲਏ। ਇਹ ਗੁਲਾਬੀ ਰੰਗ ਦੀ ਗੋਲੀ ਹੋਊਗੀ ਤੇ ਵਿੱਚੋਂ ਪੀਲੀ ਜਿਹੀ ਨਿਕਲੂਗੀ ਇਹ। ਤੇ ਕਬੂਤਰੀ ਨੂੰ ਫੜਦੇ ਆ ਆਪਾਂ ਤੇ ਦਵਾਈ ਦਿੰਨੇ ਆ ਕਬੂਤਰੀ ਨੂੰ। ਮੈਂ 2 ਮਿੰਟ ਫੋਨ ਰੱਖਦਾ, ਕਬੂਤਰੀ ਨੂੰ ਦਵਾਈ ਦੇ ਦਈਏ।
ਹੁਣ ਤਾਂ ਪੋਟਾ ਰੱਜਿਆ ਕਬੂਤਰੀ ਦਾ, ਤੇ ਉੱਤੋਂ ਆਪਾਂ ਥੋੜਾ ਜਿਹਾ ਇਹਨੂੰ ਪਾਣੀ ਦੇ ਦਿੰਨੇ ਕਬੂਤਰੀ ਨੂੰ, ਤੇ ਵਧੀਆ ਸੈੱਟ ਹੋ ਜਾਊਗੀ। ਪਾਣੀ ਵੀ ਦੇ ਤਾ ਕਬੂਤਰੀ ਨੂੰ, ਗੋਲੀਆਂ ਆ ਪਈਆਂ ਤੇ ਕਬੂਤਰੀ ਉਹ ਬੈਠੀ। ਤੇ ਜਿਹੜਾ ਆਪਣਾ ਆਹ ਬੱਚਾ ਸੀਗਾ, ਇਹ ਅੱਜ ਨਹੀਂ ਉੱਡਿਆ ਹੈਗਾ। ਤੇ ਇਹੀ ਇਕੱਲਾ ਉੱਡਿਆ ਸੀਗਾ ਤੇ ਇਹ ਅੱਜ ਨਹੀਂ ਉੱਡਿਆ, ਉਹ ਕੱਲ ਹੀ ਉੱਡਿਆ ਸੀਗਾ। ਤੇ ਕੱਲ ਆਪਾਂ ਬਹਾ ਲਿਆ ਸੀ ਆਥਣੇ ਜੀ। ਤੇ ਬਾਜ ਨੂੰ ਵੀ ਆਪਾਂ ਲੈ ਕੇ ਆਂਦਾ ਤਾਂ। ਆਏ ਬਾਜੇ, ਇਹ ਥੱਲੇ ਜਾਊਗਾ ਮਿੱਤਰੋ, ਇਹ ਗਿਆ ਹੀ ਗਿਆ, ਗਿਆ। ਇੱਥੋਂ ਮਿੰਟੋ ਮਿੰਟ ਥੱਲੇ ਜਾ ਵੜਦਾ ਇਹ। ਆਪਾਂ ਹੁਣ ਕਬੂਤਰ ਸਾਰੇ ਤਾੜ ਦਿੰਨੇ ਆ, ਬੱਚੇ ਵੀ ਤਾੜ ਦਿੰਨੇ ਆ। ਉਹ ਕਬੂਤਰੀ ਤਾੜੀ ਸੀ ਇੱਕ, ਉਹ ਵੀ ਤਾੜਤੀ। ਆਹ ਆਪਾਂ ਬੈਠੇ ਰਹਿਣ ਦਿੰਨੇ ਧੁੱਪੇ ਹਜੇ, ਇਹ ਕਿਉਂਕਿ ਦਾਣੇ ਦੀ ਰੱਜੀ ਵੀ ਆ ਤੇ ਇਹਨੂੰ ਧੁੱਪ ਸੇਕ ਲੈਣ ਦਿੰਨੇ ਆਪਾਂ ਹੋਰ। ਤੇ ਉਹ ਕਬੂਤਰ ਤਾੜ ਦਿੰਨੇ ਆ ਇੱਕ। ਤੇ ਪਾਣੀ ਆਪਾਂ ਲਿਆਂਦਾ ਗਰਮ, ਨਾਲੇ ਕਬੂਤਰਾਂ ਨੂੰ ਪਾਣੀ ਪਾ ਦਿੰਨੇ ਆ। ਆਹ ਵੇਖ ਕਬੂਤਰ ਗੁੜਕੀ ਜਾਂਦਾ ਜਿਹਨੂੰ ਦਵਾਈ ਦਿੱਤੀ ਸੀ ਕੱਲ ਆਪਾਂ। ਇਹ ਹੁਣ ਕਬੂਤਰਾਂ ਨਾਲ ਮਿਲਦਾ, ਇਹਨੂੰ ਆਪਾਂ ਪਾਸੇ ਹੀ ਕਰ ਦਿੰਨੇ ਆ। ਆ ਗਿਆ ਮਿੱਤਰੋ। ਇਹਨੂੰ ਹੁਣ ਆਪਾਂ ਕਬੂਤਰਾਂ ਵਾਲੇ ਪਾਸੇ ਛੱਡ ਦਿੰਨੇ ਆ। ਆਹ ਕਬੂਤਰ ਆ ਮਿੱਤਰੋ। ਇਹਨੂੰ ਆਪਾਂ ਛੱਡ ਦਿੰਨੇ ਆ ਪਰਾਂ ਵਾਲੇ ਖੁੱਡੇ 'ਚ। ਚੱਲ ਬਈ ਜਾ। ਬਾ ਹੁਣ ਆਪਾਂ ਦਾਣਾ ਪਾਣੀ ਪਾਉਣੇ ਆ ਕੇਰਾਂ ਕਬੂਤਰਾਂ ਨੂੰ ਸਾਰਿਆਂ ਨੂੰ, ਤੇ ਨਾਲੇ ਆਹ ਬੱਚੇ ਤਾੜਦੇ ਆ। ਫਿਰ ਆਪਾਂ ਮਵਾਰੇ ਜਾ ਕੇ ਆਉਣਾ ਨਾਲ ਦੇ ਪਿੰਡ, ਮੁੰਡੇ ਕੋਲ ਜਾ ਕੇ ਆਉਣਾ, ਉਹਦੇ ਕਬੂਤਰਾਂ ਦਾ ਸ਼ੌਂਕ ਵੀ ਕਰਾਵਾਂਗੇ ਤੁਹਾਨੂੰ। ਉਹ ਕਬੂਤਰ ਸਾਰੇ ਤਾੜਤੇ ਆ ਤੇ ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ। ਤੇ ਹੁਣ ਆਪਾਂ ਜਾ ਕੇ ਆਉਣੇ ਬਾਈ ਕੋਲ ਮਵਾਰੇ, ਉਹ ਆਪਣਾ ਕਲਾਸਮੇਟ ਹੀ ਰਿਹਾ ਤੇ ਕਬੂਤਰ ਉਹਦੇ ਵੀ ਰੱਖੇ ਆ, ਤੇ ਉਹਦੇ ਕੋਲ ਜਾ ਕੇ ਆਉਣਾ, ਥੋੜਾ ਕੰਮ ਸੀਗਾ ਆਪਾਂ ਨੂੰ। ਤੇ ਨਾਲੇ ਉਹ ਬਾਈ ਦੇ ਵਿਖਾਵਾਂਗੇ ਕਬੂਤਰ ਆਪਾਂ, ਤੇ ਨਾਲੇ ਗੱਲਾਂ ਸਾਂਝੀਆਂ ਕਰਾਂਗੇ ਕੁਝ ਜਿਹੜੀਆਂ ਖੂਬੀਆਂ ਰਾਜ਼ ਆ ਉਹਦੇ ਬਾਈ ਦੇ, ਕੀ ਖੁਰਾਕ ਪਾਉਂਦੇ ਆ ਉਹ, ਤੇ ਉਹ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਚੱਲਦੇ ਆ, ਨਹਾ ਧੋ ਕੇ ਹੋ ਗਏ ਆਪਾਂ ਰੈਡੀ, ਤੇ ਹੁਣ ਚੱਲਦੇ ਆ ਬਾਈ ਕੋਲੇ। ਲਓ ਵੀ ਮਿੱਤਰੋ, ਆਪਾਂ ਚੱਲਦੇ ਆ ਬਾਈ ਕੋਲੇ ਤੇ ਬਾਈ ਨੂੰ ਬਹਾ ਲਿਆ ਆਪਾਂ ਨਾਲ, ਤੇ ਬਾਈ ਦਾ ਪਿੰਡ ਵੀ ਆ ਗਿਆ। ਆਪਣੇ ਤੋਂ ਹੋਊਗਾ ਕੋਈ 4-5 ਕਿਲੋਮੀਟਰ ਬਾਟ ਹੀ, ਇੰਨਾ ਹੀ ਹੋਊਗਾ ਨਾ, 4 ਕਿਲੋਮੀਟਰ ਬਾਟ ਹੀ, ਘੱਟ ਹੀ ਹੋਊਗਾ, ਬਾਹਲਾ ਨਹੀਂ ਹੋਣਾ ਗਾ। ਤੇ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆਪਾਂ ਤੁਹਾਨੂੰ ਤੇ ਹਾਸਾ ਮਜ਼ਾਕ ਕਰਦੇ ਜਾ ਕੇ। ਚੱਲ ਕੇ ਫਿਰ ਕਰਦੇ ਗਾਂਹ ਕੰਟੀਨਿਊ ਆਪਾਂ। ਪਹੁੰਚ ਗਏ ਬਾਈ ਕੋਲੇ, ਇੱਕ ਆ ਬਾਈ ਆ ਬੈਠਾ, ਦੋ ਆ ਉਹ ਫਿਰਦੇ। ਤੇ ਕਰਾਉਣੇ ਜਾਨਵਰਾਂ ਨਾਲ ਥੋੜੀ ਡਿਸਕਸ ਕਰਦੇ ਆਪਾਂ।
ਨਾਲੇ ਖੁਰਾਕ ਦੀ ਡਿਸਕਸ ਕਰਦੇ ਆ, ਕੀ ਪਾਉਂਦੇ ਬਾਈ।
ਆਹ ਹਥੌੜਾ ਫੜ ਯਾਰ, ਹਥੌੜਾ।
ਖੁਰਾਕ ਚੈੱਕ ਕਰਾ।
ਖੁਰਾਕ ਇਹ ਬਾਅਦ ਚੋਂ ਡਿਸਕਸ ਕਰਦੇ ਆ, ਬਹਿ ਕੇ ਚਾਹ ਪੀ ਲਈਏ ਪਹਿਲਾਂ।
ਖਾਵਾਂ।
ਚੱਲਦੇ ਆ ਹੁਣ ਤੇ ਮੋਟਰਸਾਈਕਲ ਆਪਣਾ ਬਾਈਕ ਖੜੀ ਆ ਤੇ ਇੱਕ ਬਾਈ ਨੇ ਆਹ ਸਾਈਕਲ ਜਿੱਤਿਆ। ਇਹ ਕਿਹੜੇ ਸਾਲ 'ਚ ਜਿੱਤਿਆ?
ਖੇਸ ਵੀ ਨਾਲ ਹੀ ਮਿਲਿਆ, ਦੂਸਰ ਚ ਖੇਸ ਮਿਲਿਆ ਸੀ, ਠੰਡ ਸੀਗੀ।
ਅੱਛਾ।
ਜਿੱਤਿਆ ਜਦੋਂ ਇਹ ਬਾਈ ਮੈਂ ਕਿ ਪਾਕਿਸਤਾਨ ਦੀ ਵੰਡ ਹੋਈ।
ਅੱਛਾ, ਉਹਨੂੰ ਜਿੱਤਿਆ ਹੋਇਆ ਤੇ ਖੇਸ ਵੀ ਨਾਲ ਹੀ ਮਿਲਿਆ ਮਿੱਤਰੋ।
ਇਹ ਦੂਸਰ ਤੇ ਬਾਈ ਨੂੰ ਪਾਲਾ ਬਹੁਤ ਲੱਗੀ ਜਾਂਦਾ ਸੀਗਾ।
ਅੱਛਾ।
ਉਹਨਾਂ ਨੇ ਖੇਸ ਵੀ ਨਾਲ ਹੀ ਦਿੱਤਾ।
ਖੇਸ ਵੀ ਨਾਲ ਹੀ ਦੇਤਾ। ਚਲੋ ਮਿੱਤਰੋ ਠੀਕ ਆ, ਕਰਦੇ ਇੱਥੇ ਵਲੌਗ the and ਆਪਾਂ। ਤੇ ਗਾਂਹ ਵਾਲਾ ਪਾਰਟ ਗਾਂਹ ਫੇਰ ਆਊਗਾ, ਹਫ਼ਤੇ ਕੁ ਨੂੰ ਆਊਗਾ ਨਾ, ਹਫ਼ਤੇ ਨੂੰ ਗਾਂਹ ਵਾਲਾ ਪਾਰਟ ਕਰਾਂਗੇ ਆਪਾਂ। ਮਿੱਤਰੋ ਹੁਣ ਆਪਾਂ ਚੱਲਦੇ ਆਂ, ਬਾਈ ਦੀ ਇੰਟਰਵਿਊ ਕਰ ਲਈ ਆ ਤੇ ਉਹ ਆਪਣੀ ਇੰਟਰਵਿਊ ਕੱਲ੍ਹ ਨੂੰ ਆਊਗੀ। ਤੇ ਦੋ ਬਾਈ ਜਾ ਵੜੇ ਆ ਤੇ ਹੁਣ ਆਪਾਂ ਵੀ ਚੱਲਦੇ ਆਂ ਪਿੰਡ ਨੂੰ। ਤੇ ਉਹ ਇੰਟਰਵਿਊ ਆਪਣੀ ਕੱਲ੍ਹ ਨੂੰ ਆਊਗੀ, ਬਾਈ ਦੀ ਇੰਟਰਵਿਊ ਕੀਤੀ ਆ, ਬਹੁਤ ਹਾਸਾ ਮਜ਼ਾਕ ਆ ਤੇ ਜਰੂਰ ਵੇਖਿਓ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਆਹ ਬਾਈ ਦਾ ਘਰ ਸੀਗਾ ਤੇ ਪਰਲੇ ਪਾਸੇ ਛਤਰੀਆਂ ਲੱਗੀਆਂ ਹੋਈਆਂ। ਹਾਂਜੀ ਮਿੱਤਰੋ, ਆ ਗਏ ਆਪਾਂ ਘਰੇ ਤੇ ਬਲਬ ਛੱਡ ਤੇ ਆਪਾਂ ਖੁੱਡਿਆਂ ਵਾਲੇ ਸਾਰੇ। ਉੱਥੇ ਟਾਈਮ ਥੋੜ੍ਹਾ ਜ਼ਿਆਦਾ ਲੱਗ ਗਿਆ। ਸਾਰੇ ਖੁੱਡਿਆਂ ਹੀ ਛੱਡ ਤੇ ਆਪਾਂ, ਇੱਧਰ ਵੀ ਛੱਡ ਤੇ ਆ। ਮਿੱਤਰੋ, ਉਹੀ ਕੰਮ ਹੋ ਗਿਆ ਜਿਹਦਾ ਆਪਾਂ ਨੂੰ ਇੰਤਜ਼ਾਰ ਸੀਗਾ। ਸ਼ਿਕਾਰੀ ਆ ਗਿਆ, ਕਰੋ ਚੈੱਕ। ਉਹੀ ਬਿੱਲੀ ਆ ਜਿਹੜੀ ਰਾਤ ਭੱਜੀ ਸੀ ਆਪਣੇ ਤੋਂ। ਮੈਂ ਕਿਹਾ ਹੁਣ ਰਾਤੇ ਰਾਤ ਹੀ ਬਣਾ ਲਈਏ ਵੀਡੀਓ, ਤੜਕੇ ਆਪਾਂ ਛੱਡ ਆਵਾਂਗੇ ਇਹਨੂੰ। ਇਹ ਬਿੱਲੀ ਹੋਊਗੀ ਯਾਰ 4-5 ਕਿੱਲੋ ਦੀ ਬਿੱਲਾ ਇਹ, ਤੇ ਬਹੁਤ ਤਕੜਾ ਇਹ ਯਾਰ। ਇਹ ਤਾਂ ਹੁਣ ਐਂ ਡਰ ਆ ਸਾਲਾ ਰਾਤ ਨੂੰ ਜਾਲ ਨਾ ਭੰਨ ਦੇ। ਤੇ ਪਾਸੇ ਆਸੇ ਆ ਵੀ ਇੱਟਾਂ ਲਾਈਆਂ ਹੋਈਆਂ ਇਹਦੇ, ਤੇ ਡੱਬਾ ਬਿੱਲਾ ਇਹ। ਆਪਣਾ ਇੱਕ ਬੱਚਾ ਮਰ ਗਿਆ, ਵੇਖੋ, ਆਪਣਾ ਬੱਚਾ ਮਰ ਗਿਆ ਸੀ, ਉਹ ਰੱਖਤਾ ਤੇ ਉਹਨੂੰ ਖਾਣ ਆਇਆ ਸੀਗਾ ਇਹ। ਇਹ ਖੰਭਾਂ ਦਾ ਤਾਂ ਪਤਾ ਲੱਗ ਗਿਆ ਸੀਗਾ, ਨਿੱਕਾ ਜਿਹਾ ਬੱਚਾ ਠੰਡ ਨਾਲ ਮਰ ਗਿਆ ਸੀਗਾ ਤੇ ਉਹ ਰੱਖਤਾ ਸੀ ਆਪਾਂ, ਤੇ ਉਹਨੂੰ ਖਾਣ ਆਇਆ ਤੇ ਆਪਾਂ ਤਾੜ ਲਿਆ ਅੰਦਰ। ਇਹ ਵੇਖੋ, ਨੇੜੇ ਤੋਂ ਡਰ ਹੀ ਲੱਗਦਾ ਇਹਦੇ। ਆਹ ਉਹ ਬਾਰ ਆਪਾਂ ਪਰਲੇ ਪਾਸੇ ਕਰਤਾ ਕੰਧ ਵਾਲੇ, ਤੇ ਰਾਤ ਨੂੰ ਬਾਰ ਨਾ ਤੋੜ ਦੇ ਇਹ। ਤੇ ਆਹ ਰੱਸੀ ਜਾਂਦੀ ਆ। ਇਹ ਆਪਾਂ ਅੰਦਰ ਬੈਠੇ ਸੀ ਤੇ ਰੱਸੀ ਖਿੱਚ ਲਈ। ਜਦੋਂ ਇਹ ਅੰਦਰ ਵੜ ਗਿਆ ਤੇ ਰੱਸੀ ਖਿੱਚ ਲਈ, ਇਹ ਅੰਦਰ ਤੜ ਗਿਆ। ਫੇਰ ਆਪਾਂ ਲਾ ਤੀ ਕੁੰਡੀ ਆ ਕੇ। ਖੰਭ ਖੁੰਭ ਵੇਖੋ ਖਿਲਾਰੇ ਮਿੱਤਰੋ ਇਹਨੇ। ਵੀ ਹੁਣ ਤਾਂ ਬਾਹਰ ਨੂੰ ਤੋੜਨ ਨੂੰ ਜਾਲ ਕਰਦਾ, ਜਾਲ ਤੋੜਦਾ, ਹੁਣ ਮੈਂ ਛੇਤੀ ਬਾਹਰ ਨਿਕਲ ਜਾਂ। ਐਂ ਨਹੀਂ ਨਿਕਲਦਾ ਹੁਣ। ਕਹਿੰਦੇ ਹੁੰਦੇ ਨਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਤੇ 100 ਦਿਨ ਤੇਰਾ ਸੀਗਾ ਤੇ ਇੱਕ ਦਿਨ ਸਾਡਾ ਆ ਗਿਆ ਹੁਣ। ਵੇਖ ਕਿੱਡਾ ਤਗੜਾ ਮਿੱਤਰੋ।
ਡੱਬਾ ਬਿੱਲਾ ਵੇਖੋ ਮੂਧਾ ਹੁੰਦਾ, ਹੁਣ ਛੇਤੀ ਬਾਹਰ ਨਿਕਲ ਜਾਇਆ ਨਹੀਂ ਨਿਕਲਦਾ। ਉਹ ਬਾਈ ਦੋ ਆ ਬਾਈ, ਤੇ ਇਹ ਆਪਣੇ ਨਾਲ ਬਿੱਲਾ ਫੜਾਉਣ ਆਏ ਵੇ ਆ। ਆਪਾਂ ਗੁਰਦੁਆਰੇ ਸੀ, ਗੁਰਦੁਆਰੇ ਆਪਣੇ ਅਖੰਡ ਪਾਠ ਆ, ਤੇ ਗੁਰਦੁਆਰੋਂ ਭੱਜ ਕੇ ਆਏ ਆ ਆਪਾਂ। ਦੇਖੋ। ਤੇ ਮਿੱਤਰੋ, ਕਰਦੇ ਆਂ ਆਪਾਂ ਵਲੌਗ the and. ਤੇ ਵਲੌਗ ਕਿਵੇਂ ਲੱਗਦਾ ਹੁੰਦਾ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਜਿਹੜੇ ਹੁਣ ਤਾਂ ਕਬੂਤਰ ਵੱਡੇ ਨਹੀਂ ਸ਼ੌਂਕ ਕਰਾ ਸਕਦੇ, ਤੇ ਗਰਮੀ ਦੱਸ ਦਿਆ ਕਰੋ ਮਿੱਤਰੋ ਕਿਹੜੇ ਕਬੂਤਰ ਵੇਖਣੇ ਆ, ਕਿਵੇਂ ਕਿਵੇਂ ਹਨਾ। ਗਰਮੀ ਤਾਂ ਆਪਾਂ ਵਧੀਆ ਬਣਾ ਲਿਆ ਕਰਾਂਗੇ, ਕਿਉਂਕਿ ਕਬੂਤਰ ਬਾਹਰ ਕੱਢਾਂਗੇ ਸਾਰੇ, ਰੰਗ ਲਾ ਲਿਆ ਕਿਤੇ, ਬਾਜੀ ਛੱਡ ਲਈ ਹਨਾ, ਤੇ ਗਰਮੀ 'ਚ ਵਧੀਆ ਕੰਟੈਂਟ ਬਣ ਜਾਂਦਾ। ਤੇ ਮਿੱਤਰੋ, ਚੈਨਲ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਤੇ 5K ਹੋਣ 'ਚ ਆਪਣਾ ਥੋੜ੍ਹੇ ਸਬਸਕ੍ਰਾਈਬਰ ਰਹਿ ਗਏ, 5K ਆਪਣੇ ਕੰਪਲੀਟ ਹੋ ਜਾਣੇ ਆ, ਤੇ 5K ਜਲਦੀ ਜਲਦੀ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you, support ਕਰਦੇ ਰਹੋ ਮਿੱਤਰੋ।